ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਹੜ੍ਹ ਪ੍ਰਭਾਵਿਤ ਇਲਾਕੇ ਬਹਾਦਰਪੁਰ ਰਜੋਆ ਦਾ ਦੌਰਾ ਕੀਤਾ ਗਿਆ। ਇਸ ਮੌਕੇ ਹਲਕਾ ਇੰਚਾਰਜ ਸ੍ਰੀ ਹਰਗੋਬਿੰਦਪੁਰ ਸਾਹਿਬ ਰਾਜਨਬੀਰ ਸਿੰਘ ਘੁਮਾਣ ਵੱਲੋਂ ਸੀਨੀਅਰ ਆਗੂ ਬਾਬਾ ਚੈਨ ਸਿੰਘ ਕੰਗ ਡੋਗਰ ਮਹੇਸ਼ ਦੇ ਗ੍ਰਹਿ ਪਿੰਡ ਡੋਗਰ ਮਹੇਸ਼ ਵਿਖੇ ਰੱਖੀ ਗਈ ਮੀਟਿੰਗ ਨੇ ਰੈਲੀ ਦਾ ਰੂਪ ਧਾਰਨ ਕਰ ਲਿਆ। ਇਸ ਠਾਠਾਂ ਮਾਰਦੇ ਇਕੱਠ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨਾਂ, ਮਜ਼ਦੂਰਾਂ ਅਤੇ ਹਰ ਵਰਗ ਦੇ ਲੋਕਾਂ, ਵਪਾਰੀਆਂ ਦੀ ਪਾਰਟੀ ਹੈ। ਉਨ੍ਹਾਂ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੜ੍ਹ ਪੀੜਤ ਲੋਕਾਂ ਨਾਲ ਚਟਾਨ ਵਾਂਗ ਖੜ੍ਹਾ ਹੈ ਅਤੇ ਹੜ੍ਹ ਪੀੜਤ ਲੋਕਾਂ ਨੂੰ ਹਰ ਤਰ੍ਹਾਂ ਦੀ ਮਦਦ ਕਰਦਾ ਰਹੇਗਾ। ਉਨ੍ਹਾਂ ਆਖਿਆ ਕਿ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਆਵੇ ਤਾਂ ਉਹ ਹਲਕਾ ਇੰਚਾਰਜ ਰਾਜਨਬੀਰ ਸਿੰਘ ਘੁਮਾਣ ਨਾਲ ਸੰਪਰਕ ਕਰ ਸਕਦੇ ਹਨ। ਉਨ੍ਹਾਂ ਬਾਬਾ ਚੈਨ ਸਿੰਘ ਕੰਗ ਡੋਗਰ ਮਹੇਸ਼ ਪਰਿਵਾਰ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹ ਪਰਿਵਾਰ ਹਮੇਸ਼ਾ ਅਕਾਲੀ ਦਲ ਦੇ ਨਾਲ ਚਟਾਨ ਵਾਂਗ ਖੜ੍ਹਾ ਹੈ। ਇਸ ਮੌਕੇ ਬਾਬਾ ਚੈਨ ਸਿੰਘ ਕੰਗ ਡੋਗਰ ਮਹੇਸ਼ ਅਤੇ ਕੰਗ ਪਰਿਵਾਰ ਵੱਲੋਂ ਪੰਜ ਲੱਖ ਰੁਪਏ ਦੀ ਰਾਸ਼ੀ ਹੜ੍ਹ ਪੀੜਤ ਲੋਕਾਂ ਦੀ ਸਹਾਇਤਾ ਲਈ ਦਿੱਤੀ। ਇਸ ਮੌਕੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਾਬਾ ਚੈਨ ਸਿੰਘ ਡੋਗਰ ਮਹੇਸ਼, ਰਾਜਨਬੀਰ ਸਿੰਘ ਘੁਮਾਣ, ਸੁਲੱਖਣ ਸਿੰਘ ਕੰਗ, ਜਗਜੀਤ ਸਿੰਘ ਕੰਗ, ਕਿਰਨਦੀਪ ਸਿੰਘ ਕੰਗ, ਦਲੇਰ ਸਿੰਘ ਕੰਗ ਸਾਬਕਾ ਸਰਪੰਚ ਅਤੇ ਪਾਰਟੀ ਦੇ ਵਰਕਰਾਂ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਜਥੇਦਾਰ ਸੁੱਚਾ ਸਿੰਘ ਲੰਗਾਹ, ਜ਼ਿਲ੍ਹਾ ਪ੍ਰਧਾਨ ਪਠਾਨਕੋਟ ਗੁਰਬਚਨ ਸਿੰਘ ਬੱਬੇਹਾਲੀ, ਕੌਮੀ ਮੀਤ ਪ੍ਰਧਾਨ ਰਮਨਦੀਪ ਸਿੰਘ ਸੰਧੂ, ਹਲਕਾ ਇੰਚਾਰਜ ਕਾਦੀਆਂ ਇਕਬਾਲ ਸਿੰਘ ਮਾਹਲ ਸਮੇਤ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਹਾਜ਼ਰ ਸਨ। FAST NEWS ਚੌਵੀ TV ਤੇ ਗੁਰਦਾਸਪੁਰ ਤੋਂ ਪੱਤਰਕਾਰ ਜਗੀਰ ਸਿੰਘ ਮੰਡ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ। FAST NEWS ਚੌਵੀ TV ਤੇ ਹੋਰ ਨਵੇਂ ਅਪਡੇਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਸਰਕਾਰ ਤਰਫੋਂ ਕੁਝ ਨਹੀਂ ਹੋ ਰਿਹਾ। ਮੈਂ ਹੀ ਆਪਣੇ ਅਕਾਲੀ ਦਲ ਦੇ ਤੇ ਹਲਕਾ ਇੰਚਾਰਜ ਦੀ ਡਿਊਟੀ ਲਾਈ ਹੈ ਕਿ ਜੋ ਜ਼ਿੰਮੇਵਾਰੀ ਦੇਣਗੇ ਅਕਾਲੀ ਦਲ, ਸਾਰੀ ਪਾਰਟੀ ਲਾ ਕੇ ਅਸੀਂ ਮਦਦ ਕਰਾਂਗੇ।
ਖੜਦਾ ਆਇਆ ਔਰ ਜਦੋਂ ਹੁਣ ਹੜ੍ਹਾਂ ਦੀ ਮਾਰ ਆਈ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਉਹ ਆਪਣੀ ਪ- ਪਿਛਲੀ ਪਿਰਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਉਹਨਾਂ ਨੇ ਜਿਹੜੇ ਚੰਗੇ ਸੰਸਕਾਰ ਲਏ ਸੀ, ਉਹ ਉਹਨਾਂ ਨੂੰ ਲੈ ਕੇ ਹੁਣ ਉਹ ਪਿੰਡ ਦੇ ਵਿੱਚ ਆਏ ਨੇ ਔਰ ਹਰ ਜਿੱਥੇ ਜਿੱਥੇ ਪਾਣੀ ਆਇਆ ਵਾ, ਹਰ ਉਸ ਜਗ੍ਹਾ ਦੇ ਉੱਤੇ ਉਹਨਾਂ ਨੇ ਜਾ ਕੇ ਜਿੰਨੀ ਵੀ ਤਿਲ ਫੁੱਲ ਉਹਨਾਂ ਕੋਲ ਮਦਦ ਹੁੰਦੀ ਆ, ਸਾਰੇ ਕਿਸਾਨਾਂ ਦੇ ਨਾਲ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨਾਲ, ਸਾਰੇ ਪੰਜਾਬ ਦੇ ਨਾਲ ਉਹ ਖਲੋਤੇ ਨੇ ਤੇ ਆਉਂਦੇ ਸਮੇਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਇਦਾਂ ਹੀ ਖਲੋਤਾ ਰਹੇਗਾ।
ਸਰਕਾਰਾਂ ਨਜ਼ਰ ਨਹੀਂ ਆਈਆਂ, ਪਰ ਸੁਖਬੀਰ ਬਾਦਲ ਹਰੀ ਇੱਕ ਸਰਕਾਰ ਦੇ ਤੌਰ ਤੇ ਵਿਚਰਦੇ ਨਜ਼ਰ ਆ ਰਹੇ ਨੇ।
ਦੇਖੋ ਜੀ, ਜੇ ਉਹ ਹੁਣ ਸਰਕਾਰਾਂ ਕੁਛ ਨਾ ਕਰਨਗੀਆਂ ਤੇ ਕਿਸੇ ਨੂੰ ਤੇ ਕਿਸੇ ਨੂੰ ਕਰਨਾ ਪੈਣਾ। ਹੁਣ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੀ ਇਦਾਂ ਦਾ, ਉਹ ਸ਼ੁਰੂ ਤੋਂ ਹੀ ਇਦਾਂ ਖੜਦਾ ਆ ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਸ ਗੱਲ ਤੇ ਪੂਰਨਾ ਪਾਇਆ ਜੀ।
ਇੱਥੇ ਬੰਨ 'ਚ ਵੀ ਬੜਾ ਵੱਡਾ ਪਾੜ ਪਿਆ ਸੀ, ਬੜੀ ਢਾਹ ਲੱਗੀ ਸੀ। ਕਿਸ ਤਰ੍ਹਾਂ ਦੇ ਹਾਲਾਤ ਹੋਏ, ਕਿੰਨਾ ਕੁ ਨੁਕਸਾਨ ਹੋਇਆ?
ਉੱਥੇ ਕੋਈ ਲਗਭਗ ਕੋਈ ਢਾਈ ਤਿੰਨ ਸੌ ਕਿੱਲਾ ਬਿਲਕੁਲ ਜਿਹੜਾ ਵਾ ਉਪਜਾਊ ਸੀਗਾ, ਫਸਲਾਂ ਵਿੱਚ ਲੱਗੀਆਂ ਸੀ, ਉਹ ਰੁੜ ਗਿਆ ਵਾ ਤੇ ਬਾਕੀ ਵੀ ਜਿਹੜਾ ਵਾ ਉਹ ਨੁਕਸਾਨ ਹੋਣ ਦਾ ਖਦਸ਼ਾ ਵਾ। ਸਰਕਾਰਾਂ ਦਾ ਕੋਈ ਧਿਆਨ ਨਹੀਂ ਸਰ, ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਉਹਨਾਂ ਕਿਸਾਨਾਂ ਦੇ ਨਾਲ, ਉਹਨਾਂ ਪਰਿਵਾਰਾਂ ਦੇ ਨਾਲ ਮਿਲ ਕੇ ਆਸ਼ਵਾਸਨ ਦਿੱਤਾ ਔਰ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਨਾਲ।
ਮੁੜ ਵਸੇਬੇ ਲਈ ਕੀ ਕੀ ਉਪਰਾਲੇ ਕੀਤੇ ਜਾਣਗੇ ਹੁਣ?
ਅੱਜ ਸੁਖਬੀਰ ਬਾਦਲ ਜੀ ਇਲਾਕੇ ਵਿੱਚ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਅਹ ਸੁਖਬੀਰ ਬਾਦਲ ਦੇ ਆਉਣ ਦੇ ਲੋਕਾਂ ਦੇ ਵਿੱਚ ਵੇਖੋ ਉਤਸ਼ਾਹ ਕਿੰਨਾ ਵਾ, ਜਿਹਨੂੰ ਡੇਢ ਮਹੀਨਾ ਹੋ ਗਿਆ, ਮਤਲਬ ਦਿਨ ਰਾਤ ਉਹਨੇ ਇੱਕ ਕੀਤਾ ਵਾ।
ਜੀ ਜੀ
ਆ ਸਾਨੂੰ ਅਜੇ ਕੱਲ੍ਹ ਹੀ ਪਤਾ ਲੱਗਾ ਸੀ। ਲੋਕਾਂ ਦੇ ਮਨ ਵਿੱਚ ਅਹ, ਕਿੰਨਾ ਉਤਸ਼ਾਹ ਵਾ ਤੇ ਘੱਟੋ ਘੱਟ ਉਹ ਸਾਡੀ ਗੱਲ ਤੇ ਸੁਣਦਾ, ਸਾਡਾ ਦਰਦ ਸੁਣਦਾ ਵਾ। ਤੇ ਇੱਥੇ ਵੀ ਸਾਡੇ ਬੰਨ ਦੋ ਤਿੰਨ ਸੌ ਕਿੱਲਾ ਜਿਹੜਾ ਰੁੜਿਆ, ਉਹਦੇ ਬਾਰੇ ਸਰਕਾਰ ਨੂੰ ਵੀ ਨਿਮਰਤਾ ਸਹਿਤ ਬੇਨਤੀ ਕੀਤੀ ਆ।
ਜੀ
ਸਰਕਾਰ ਦਾ ਫਰਜ਼ ਬਣਦਾ ਵਾ ਲੋਕਾਂ ਦੀ ਸਾਰ ਲਵੇ, ਕੋਈ ਵੜਿਆ ਹੀ ਨਹੀਂਗਾ। ਸੋ ਇਸ ਕਰਕੇ ਅੱਜ ਤੁਸੀਂ ਵੇਖਦੇ ਤੁਹਾਡੇ ਸਾਹਮਣੇ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਵਾ ਕਿ ਸੁਖਬੀਰ ਬਾਦਲ ਨੇ ਗਾਂਹ ਵਰਕਰਾਂ ਦੀਆਂ ਡਿਊਟੀਆਂ ਲਾਈਆਂ ਵਾ, ਪਰ ਜਿੱਥੇ ਮੇਰੀ ਲੋੜ ਆ ਮੈਨੂੰ ਦੱਸੋ, ਨਹੀਂ ਤਾਂ ਸਾਰੇ ਵਰਕਰ ਰਲ ਮਿਲ ਕੇ ਤੁਸੀਂ ਜਿੱਥੇ ਵੀ ਕਿਸੇ ਨੂੰ ਲੋੜ ਆ ਉਹ ਪੂਰੀ ਕਰੋ।
ਐਡਾ ਵੱਡਾ ਨੁਕਸਾਨ ਹੋਇਆ ਦਾ ਕੀ ਕਾਰਨ ਮੰਨਦੇ ਹੋ?
ਅਹ ਨੁਕਸਾਨ ਤਾਂ ਵੀ ਜੀ ਨਿੰਦਿਆ ਹੀ ਚੁਗਲੀ ਹੈ, ਇਹਦੇ ਬਾਰੇ ਮੇਰਾ ਤਾਂ ਇੰਨਾ ਨਾਲਜ ਨਹੀਂ ਵੀ ਕੀ ਤੇ ਕੀਤਾ ਜਾਵੇ ਤੇ ਕੀ ਨਾ ਕੀਤਾ ਜਾਵੇ। ਸਰਕਾਰ ਅੱਗੇ ਵੀ ਤੇ ਇੰਨਾ ਚਿਰ ਸਾਨੂੰ ਇੱਥੇ ਹੋਇਆ ਵਾ, ਕਦੀ ਇੰਨੇ ਹੜ੍ਹ ਨਹੀਂ ਸੀ ਆਏ। ਇੱਕ ਵਾਰੀ ਆਇਆ ਸੀ ਤੇਈ 'ਚ ਤੇ ਉਹ ਵੀ ਇੰਨਾ ਨਹੀਂ ਨੁਕਸਾਨ ਹੋਇਆ। ਆਹ ਤੇ ਵੀਹ ਦਿਨ ਬਾਰਿਸ਼ ਪੈਂਦੀ ਰਹੀ ਤੇ ਹੜ੍ਹ ਤੇ ਹੜ੍ਹ, ਹੜ੍ਹ ਤੇ ਹੜ੍ਹ, ਹੜ੍ਹ ਤੇ ਹੜ੍ਹ।
ਆ ਗਿਆ, ਧੰਨਵਾਦ।
ਪਿਛਲੇ ਤਕਰੀਬਨ ਡੇਢ ਮਹੀਨੇ ਤੋਂ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੜ੍ਹਾਂ ਕਰਕੇ ਹੋਇਆ।
ਫਿਰ ਕਿੱਥੇ ਹੋ ਜਾਈਏ?
ਮੈਂ ਤਕਰੀਬਨ ਹਰ ਉਸ ਇਲਾਕੇ 'ਚ ਗਿਆ ਜਿੱਥੇ ਨੁਕਸਾਨ ਹੋਇਆ, ਘਰਾਂ ਦੇ ਘਰ ਰੁੜ ਗਏ, ਖੇਤ ਤਬਾਹ ਹੋ ਗਏ, ਪਸ਼ੂ ਮਰ ਗਏ। ਮੈਂ ਜਿਹੜੀਆਂ ਦੋ ਤਿੰਨ ਗੱਲਾਂ ਦੇਖੀਆਂ, ਦੋ ਤਿੰਨ ਗੱਲਾਂ ਮੈਂ ਜਿਹੜੀਆਂ ਦੇਖੀਆਂ, ਇੱਕ ਤਾਂ ਆ ਬਚਾਅ ਹੋ ਸਕਦਾ ਸੀ, ਆਹ ਨਲਾਇਕੀ ਸਰਕਾਰ ਦੀ ਕਰਕੇ ਆ ਹੜ੍ਹ ਆਏ ਆ।
ਆ ਜਿਹੜੇ ਡੈਮ ਹੈ, ਰਣਜੀਤ ਸਾਗਰ ਡੈਮ, ਮਾਧੋਪੁਰ ਡੈਮ ਤੇ ਜਿਵੇਂ ਭਾਖੜਾ ਡੈਮ, ਆ ਇੱਕ ਆਪਣੇ ਕੋਲੇ ਚੀਜ਼ਾਂ ਹੈ ਜਿਹਦੇ ਨਾਲ ਪਾਣੀ ਜਿੰਨਾ ਮਰਜ਼ੀ ਆਪਾਂ ਰੋਕ ਲਈਏ, ਜਿੰਨਾ ਮਰਜ਼ੀ ਜਦੋਂ ਸਹੀ ਹੋ ਛੱਡ ਦਈਏ। ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ ਤੇ ਮੈਂ ਡਿਪਟੀ ਹੁੰਦਾ ਸੀ, ਸਾਨੂੰ ਹਰ ਘੰਟੇ ਦੀ ਰਿਪੋਰਟ ਆਉਂਦੀ ਸੀ ਕਿ ਹੁਣ ਪਾਣੀ ਲੈਵਲ ਇੱਥੇ ਹੈ, ਇੰਨਾ ਮੀਂਹ ਪੈਣਾ, ਕਿ ਇੰਨਾ ਛੱਡ ਦਈਏ ਜਾਂ ਨਾ ਛੱਡੀਏ। ਅਸੀਂ ਪਹਿਲੇ ਹੀ ਛੱਡਣ ਲੱਗ ਜਾਂਦੇ ਸੀ, ਪਰ ਇਹਨਾਂ ਨੇ ਕੀ ਕੀਤਾ, ਤੁਸੀਂ ਹੈਰਾਨ ਰਹਿ ਜਾਓਗੇ। ਪਾਣੀ ਆਉਂਦਾ ਗਿਆ, ਇਹਨਾਂ ਨੇ ਇੱਕ ਬੂੰਦ ਨਹੀਂ ਛੱਡੀ। ਜਦੋਂ ਪਾਣੀ ਜਮਾਂ ਸਿਰ ਤੇ ਚੜ ਗਿਆ, ਇੱਕ ਦਿਨ ਚ ਢਾਈ ਲੱਖ ਕਿਊਸਿਕ ਛੱਡਤਾ, ਦੂਜੇ ਦਿਨ ਫਿਰ ਤੋਂ ਢਾਈ ਤਿੰਨ ਲੱਖ ਛੱਡਤਾ, ਤੀਜੇ ਦਿਨ ਢਾਈ ਤਿੰਨ ਲੱਖ ਹੋਰ ਛੱਡਤਾ, ਸਾਰੇ ਗੇਟ ਖੋਲ੍ਹਤੇ। ਆ ਜਿਹੜਾ ਆਪਣਾ ਦਰਿਆ ਥੱਲੇ, ਇਹਦੀ ਕਪੈਸਿਟੀ ਕੱਲੀ ਲੱਖ ਕਿਊਸਿਕ ਹੈ ਤੇ ਢਾਈ ਲੱਖ ਤੇ ਢਾਈ ਲੱਖ ਤੇ ਤਿੰਨ ਲੱਖ, ਦੇਖੋ ਫਿਰ ਹੜ੍ਹ ਹੀ ਆਉਣੇ ਸੀ। ਤੇ ਵੀਹ ਦਿਨ ਪਹਿਲੇ ਲਗਾਤਾਰ ਇੱਕ ਬੂੰਦ ਨਹੀਂ ਛੱਡੀ। ਐਡੇ।